ਪੁਲਿਸ ਦੀ ਤਾਜ਼ਾ ਰਿਪੋਰਟ ਨੇ ਸਾਰਿਆਂ ਨੂੰ ਹੀ ਝੰਜੋੜ ਦਿੱਤਾ ਹੈ, ਜਿੱਥੇ ਕਿਹਾ ਜਾ ਰਿਹਾ ਸੀ ਕਿ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਹਾਦਸਾ ਇੱਕ ਕਾਲੀ ਬਲੈਰੋ ਗੱਡੀ ਦੇ ਨਾਲ ਹੋਇਆ ਸੀ। ਹੁਣ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਅਜਿਹਾ ਕੁਝ ਵੀ ਨਹੀਂ ਵਾਪਰਿਆ। ਨਾ ਕੋਈ ਉੱਥੇ ਬਲੈਰੋ ਮੌਜੂਦ ਸੀ ਤੇ ਨਾ ਹੀ ਕਿਸੇ ਗੱਡੀ ਦਾ ਕੋਈ ਨਿਸ਼ਾਨ ਮਿਲਿਆ ਅਤੇ ਨਾ ਹੀ ਕਿਸੇ ਟੱਕਰ ਦਾ ਸਬੂਤ। ਸਾਰੀ ਹੀ ਕਹਾਣੀ ਇੱਕ ਨਵੇਂ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਉਸ ਸਮੇਂ ਰਾਜਵੀਰ ਜਵੰਦਾ ਦੇ ਨਾਲ ਉਸ ਦੇ ਕਰੀਬੀ ਦੋਸਤ ਵੀ ਸਨ। ਇਹ ਸਾਰੇ ਹੀ ਇਕੱਠੇ ਮੋਟਰਸਾਈਕਲਾਂ ਤੇ ਘੁੰਮਣ ਦੇ ਲਈ ਨਿਕਲੇ ਸਨ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਸ਼ੌਰਿਆ ਹਸਪਤਾਲ ਦੇ ਸਾਹਮਣੇ ਪਹੁੰਚੇ, ਉਦੋਂ ਸੜਕ ਦੇ ਕਿਨਾਰੇ ਕੁਝ ਪਸ਼ੂ ਆਪਸ ਦੇ ਵਿੱਚ ਭਿੜ ਰਹੇ ਸਨ। ਜਵੰਦੇ ਨੇ ਉਹਨਾਂ ਤੋਂ ਬਚਣ ਦੇ ਲਈ ਬਾਈਕ ਦਾ ਕੱਟ ਮਾਰਿਆ ਤੇ ਸੰਤੁਲਨ ਖੋ ਬੈਠਾ। ਉਸੇ ਟਾਈਮ ਉਹ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗੀਆਂ। ਪਰ ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਜਿਵੇਂ ਹੀ ਇਸ ਘਟਨਾ ਦੀ ਖਬਰ ਫੈਲੀ, ਕਈ ਸਵਾਲ ਖੜ੍ਹੇ ਕਰ ਗਈ ਕਿ ਜੇਕਰ ਬਾਈਕ ਦਾ ਐਕਸੀਡੈਂਟ ਹੋਇਆ ਸੀ, ਢੱਠੇ ਦੇ ਵਿੱਚ ਵੱਜੀ ਸੀ, ਤਾਂ ਫਿਰ ਬਾਈਕ ਦਾ ਕੋਈ ਵੀ ਹਿੱਸਾ ਉੱਥੇ ਕਿਉਂ ਨਹੀਂ ਮਿਲਿਆ? ਕੋਈ ਹੈਲਮਟ, ਕੋਈ ਸ਼ੀਸ਼ਾ, ਕੋਈ ਕੈਮਰਾ, ਕੋਈ ਟਾਇਰ ਦੇ ਨਿਸ਼ਾਨ, ਕੁਝ ਵੀ ਨਹੀਂ। ਪੁਲਿਸ ਨੇ ਜਦ ਮੌਕੇ ਤੇ ਪਹੁੰਚ ਕੇ ਉੱਥੇ ਦੇਖਿਆ ਤਾਂ ਉੱਥੇ ਸਿਰਫ ਖਾਲੀ ਸੜਕ ਸੀ। ਇਸ ਤੋਂ ਵੱਡੀ ਗੱਲ ਇਹ ਸੀ ਕਿ ਜਵੰਦੇ ਦੇ ਨਾਲ ਗਏ ਦੋਸਤਾਂ ਨੇ ਉਦੋਂ ਹੀ ਉਸ ਬਾਈਕ ਤੇ ਹੋਰ ਸਮਾਨ ਸਭ ਨੂੰ ਚੱਕ ਲਿਆ। ਜਿਵੇਂ ਹੀ ਹਾਦਸਾ ਹੋਇਆ, ਉਹਨਾਂ ਚੀਜ਼ਾਂ ਨੂੰ ਕਿਸੇ ਨੇ ਵੀ ਮੌਕੇ ਤੇ ਨਹੀਂ ਛੱਡਿਆ। ਬਾਅਦ ਦੇ ਵਿੱਚ ਜਦੋਂ ਪੁੱਛਗਿੱਛ ਹੋਈ ਤਾਂ ਦੋਸਤਾਂ ਦਾ ਕਹਿਣਾ ਸੀ ਕਿ ਉਹ ਡਰ ਗਏ ਸਨ ਕਿਤੇ ਕੰਪਨੀ ਵਾਲੇ ਜਾਂ ਫਿਰ ਪੁਲਿਸ ਉਹਨਾਂ ਨੂੰ ਤੰਗ ਨਾ ਕਰਨ, ਕਿਉਂਕਿ ਬਾਈਕ ਬਿਲਕੁਲ ਨਵੀਂ ਸੀ ਅਤੇ ਉਸ ਦੀ ਨੰਬਰ ਪਲੇਟ ਨਹੀਂ ਆਈਆਂ ਸਨ। ਰਾਜਵੀਰ ਜਵੰਦੇ ਨੇ ਉਹ ਬਾਈਕ ਸਿਰਫ ਦੋ ਦਿਨ ਪਹਿਲਾਂ ਹੀ ਖਰੀਦਿਆ ਸੀ, ਹਲੇ ਰਜਿਸਟਰ ਨੰਬਰ ਵੀ ਜਾਰੀ ਨਹੀਂ ਹੋਇਆ ਸੀ। ਦੋਸਤਾਂ ਦਾ ਕਹਿਣਾ ਸੀ ਕਿ ਉਹ ਸਿਰਫ ਡਰ ਕਰਕੇ ਸਾਰੀਆਂ ਚੀਜ਼ਾਂ ਚੱਕ ਕੇ ਲੈ ਗਏ। ਪਰ ਉੱਥੇ ਇਹ ਵੀ ਸਵਾਲ ਖੜ੍ਹਾ ਹੁੰਦਾ ਹੈ ਕਿ ਜਦੋਂ ਉਹਨਾਂ ਦਾ ਜਿਗਰੀ ਯਾਰ ਜ਼ਮੀਨ ਤੇ ਪਿਆ ਸੀ ਤਾਂ ਸਭ ਤੋਂ ਪਹਿਲਾਂ ਬਾਈਕ ਚੱਕਣ ਦੀ ਕੀ ਲੋੜ ਪੈ ਗਈ ਸੀ। ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਹਸਪਤਾਲ ਦੀ ਅਣਗਹਿਲੀ ਨੇ ਇਸ ਮਾਮਲੇ ਨੂੰ, ਇਸ ਗੱਲ ਨੂੰ ਇੱਕ ਅਜਿਹੀ ਇੱਕ ਅਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਜਦੋਂ ਜਵੰਦੇ ਨੂੰ ਸ਼ੌਰਿਆ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਢੰਗ ਦੀ ਪਹਿਲੀ ਸਹਾਇਤਾ ਨਹੀਂ ਦਿੱਤੀ ਗਈ। ਜੇਕਰ ਸਮੇਂ ਤੇ ਟਰੀਟਮੈਂਟ ਮਿਲ ਜਾਂਦਾ ਜਾਂ ਫਿਰ ਫਸਟ ਏਡ ਦਿੱਤੀ ਜਾਂਦੀ ਤਾਂ ਸ਼ਾਇਦ ਰਾਜਵੀਰ ਦੀ ਜਾਨ ਬਚਾਈ ਜਾ ਸਕਦੀ ਸੀ। ਬਾਅਦ ਵਿੱਚ ਉਸ ਨੂੰ ਪਾਰਸ ਹਸਪਤਾਲ ਤੇ ਫਿਰ ਬਾਅਦ 'ਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ। ਇਹਨਾਂ ਦੋਵੇਂ ਹਸਪਤਾਲਾਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਕੇਸ ਆਇਆ ਸੀ। ਪੁਲਿਸ ਵਾਲਿਆਂ ਨੇ ਦੋ ਵੱਖ-ਵੱਖ ਥਾਵਾਂ ਤੋਂ ਡੀ ਟੀ ਆਰ ਦੀ ਕਾਪੀ ਪ੍ਰਾਪਤ ਕੀਤੀ। ਇਹ ਵੀ ਸਾਹਮਣੇ ਆਇਆ ਕਿ ਪਰਿਵਾਰਕ ਮੈਂਬਰਾਂ ਨੇ ਸ਼ੁਰੂ ਵਿੱਚ ਹੀ ਕਿਹਾ ਸੀ ਕਿ ਉਹਨਾਂ ਨੂੰ ਕਿਸੇ ਉੱਤੇ ਸ਼ੱਕ ਨਹੀਂ, ਅਤੇ ਕੋਈ ਕਾਰਵਾਈ ਉਹ ਨਹੀਂ ਕਰਵਾਉਣੀ ਚਾਹੁੰਦੇ। ਹਾਲਾਂਕਿ ਜਿਹੜੀਆਂ ਖਬਰਾਂ ਪਹਿਲਾਂ ਆਈਆਂ ਸਨ, ਉਹ ਇਸ ਦੇ ਬਿਲਕੁਲ ਉਲਟ ਸਨ। ਸ਼ੁਰੂ ਵਿੱਚ ਦੱਸਿਆ ਗਿਆ ਸੀ ਕਿ ਇੱਕ ਬਲੈਰੋ ਗੱਡੀ ਦੇ ਨਾਲ ਟੱਕਰ ਹੋਈ, ਫਿਰ ਢੱਠਿਆਂ ਨਾਲ ਵੀ ਟੱਕਰ ਹੋਈ। ਹੁਣ ਪੁਲਿਸ ਨੇ ਸਾਫ਼ ਕੀਤਾ ਕਿ ਉੱਥੇ ਕੋਈ ਵੀ ਗੱਡੀ ਹੈ ਹੀ ਨਹੀਂ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਗੱਡੀਆਂ ਬਾਅਦ ਦੇ ਵਿੱਚ ਉੱਥੋਂ ਲੰਘੀਆਂ, ਉਹਨਾਂ ਨੇ ਸਿਰਫ ਮਦਦ ਕੀਤੀ ਸੀ। ਹੁਣ ਲੋਕਾਂ ਦੇ ਮਨ ਦੇ ਵਿੱਚ ਹੋਰ ਸਵਾਲ ਉੱਠ ਰਹੇ ਨੇ ਕਿ ਜੇਕਰ ਜਵੰਦੇ ਨੇ ਮਹਿੰਗੀ ਕਿੱਟ ਪਾਈ ਹੋਈ ਸੀ, ਮਹਿੰਗਾ ਸੂਟ ਪਾਇਆ ਹੋਇਆ ਸੀ, ਤਾਂ ਫਿਰ ਇੰਨੀਆਂ ਗੰਭੀਰ ਸੱਟਾਂ ਕਿਵੇਂ ਲੱਗ ਗਈਆਂ ਕਿ ਉਸ ਦੀ ਜਾਨ ਹੀ ਨਿਕਲ ਗਈ? ਕਿਤੇ ਟ੍ਰੀਟਮੈਂਟ ਦੇ ਸਮੇਂ ਕੋਈ ਕਮੀ ਤਾਂ ਨਹੀਂ ਰਹਿ ਗਈ? ਕਿ ਹਸਪਤਾਲ ਨੇ ਆਪਣਾ ਫਰਜ਼ ਢੰਗ ਨਾਲ ਨਹੀਂ ਨਿਭਾਇਆ? ਜਦੋਂ ਵਕੀਲਾਂ ਦੇ ਨਾਲ ਇਸ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਜੇਕਰ ਅਣਗਹਿਲੀ ਸਾਬਤ ਹੁੰਦੀ ਹੈ ਤਾਂ ਡਾਕਟਰਾਂ ਖਿਲਾਫ ਕਾਰਵਾਈ ਹੋ ਸਕਦੀ ਹੈ ਤੇ ਉਸ ਦਾ ਲਾਇਸੈਂਸ ਤੱਕ ਸਸਪੈਂਡ ਕੀਤਾ ਜਾ ਸਕਦਾ ਹੈ। ਪਰ ਹਾਲੇ ਤੱਕ ਪੁਲਿਸ ਨੇ ਇਸ ਪਾਸੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੋਸਤ ਸੁਖਦਰਸ਼ਨ ਸਿੰਘ ਜੋ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਕਿ ਜੇਕਰ ਸ਼ੌਰਿਆ ਹਸਪਤਾਲ ਵਾਲੇ ਢੰਗ ਦਾ ਇਲਾਜ ਕਰ ਦਿੰਦੇ ਤਾਂ ਸ਼ਾਇਦ ਹਾਲਾਤ ਅੱਜ ਵੱਖਰੇ ਹੋਣੇ ਸੀ। ਉਹ ਇਹ ਵੀ ਮੰਨਦੇ ਹਨ ਕਿ ਸਾਰੀਆਂ ਚੀਜ਼ਾਂ ਚੱਕਣ ਤੋਂ ਬਾਅਦ ਵੀ ਪੁਲਿਸ ਨੂੰ ਕਾਫੀ ਰੁਕਾਵਟ ਆਈ। ਇਸੇ ਦੌਰਾਨ ਜਦੋਂ ਮੈਡੀਕਲ ਰਿਪੋਰਟਾਂ ਆਈਆਂ ਤਾਂ ਇਹ ਵੀ ਪਤਾ ਲੱਗਿਆ ਕਿ ਰਾਜਵੀਰ ਜਵੰਦੇ ਦੇ ਮਾਈਂਡ ਅੰਦਰ ਆਕਸੀਜਨ ਪਹੁੰਚਣੀ ਬੰਦ ਹੋ ਗਈ ਸੀ, ਜਿਸ ਕਾਰਨ ਬ੍ਰੇਨ ਡੈੱਡ ਹੋ ਗਿਆ ਸੀ। ਸ਼ੁਰੂ ਵਿੱਚ ਪਰਿਵਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਵੰਦਾ ਚੜ੍ਹਦੀ ਕਲਾ ਦੇ ਵਿੱਚ ਹੈ ਅਤੇ ਸੁਧਾਰ ਹੋ ਰਿਹਾ ਹੈ, ਪਰ ਜਿਵੇਂ ਹੀ ਮੈਡੀਕਲ ਰਿਪੋਰਟ ਸਾਹਮਣੇ ਆਈ ਤਾਂ ਲੋਕਾਂ ਨੂੰ ਸ਼ੱਕ ਹੋ ਗਿਆ ਕਿ ਹਾਲਤ ਗੰਭੀਰ ਹੈ। ਫਿਰ ਉਹੀ ਹੋਇਆ ਜਿਸ ਤੋਂ ਸਾਰੇ ਡਰ ਰਹੇ ਸਨ। Rajvir Jawanda ਇਸ ਦੁਨੀਆ ਨੂੰ ਤੇ ਆਪਣੇ ਪਰਿਵਾਰ ਨੂੰ ਸਦਾ ਦੇ ਲਈ ਅਲਵਿਦਾ ਕਹਿ ਗਿਆ। ਉਸ ਦੀ ਮੌਤ ਨੇ ਸਾਰੇ ਪ੍ਰਸ਼ੰਸਕਾਂ ਅਤੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਲੋਕਾਂ ਨੇ ਅਰਦਾਸਾਂ ਕੀਤੀਆਂ, ਪਰ ਕਿਸਮਤ ਨੇ ਕਿਸੇ ਨੂੰ ਵੀ ਮੌਕਾ ਨਹੀਂ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਨਿਯਮ ਅਨੁਸਾਰ ਪੁਲਿਸ ਕਾਰਵਾਈ ਕੀਤੀ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ, ਪੋਸਟਮਾਰਟਮ ਕਰਵਾਇਆ ਗਿਆ ਤੇ ਫਿਰ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਸੌਂਪੀ ਗਈ। ਪੁਲਿਸ ਨੇ ਇਹ ਵੀ ਦਰਜ ਕੀਤਾ ਕਿ ਪਰਿਵਾਰ ਦੀ ਇੱਛਾ ਅਨੁਸਾਰ ਕਿਸੇ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਦਰਜ ਕੀਤੀ ਗਈ। ਜਦੋਂ ਤੋਂ ਇਹ ਹਾਦਸਾ ਵਾਪਰਿਆ, ਦੁਨੀਆ ਦੇ ਵਿੱਚ ਇੱਕੋ ਹੀ ਚਰਚਾ ਚੱਲ ਰਹੀ ਹੈ ਕਿ ਆਖਰਕਾਰ ਸੱਚ ਕੀ ਹੈ, ਬਲੈਰੋ ਕਿੱਥੇ ਗਈ? ਜੇ ਬਲੈਰੋ ਹੈ ਹੀ ਨਹੀਂ ਸੀ ਤਾਂ ਫਿਰ ਉਹਨਾਂ ਦਿਨਾਂ ਵਿੱਚ ਇਹ ਗੱਲ ਕਿਉਂ ਫੈਲਾਈ ਗਈ ਕਿ ਜਵੰਦੇ ਦੀ ਬਲੈਰੋ ਦੇ ਨਾਲ ਟੱਕਰ ਹੋਈ ਹੈ? ਇਹ ਵੀ ਸ਼ੱਕ ਵਿੱਚ ਹੈ, ਚਰਚਾ ਵਿੱਚ ਹੈ ਕਿ ਰਾਜਵੀਰ ਜਵੰਦੇ ਦੇ ਪੰਜ ਦੋਸਤਾਂ ਦੀ ਭੂਮਿਕਾ ਕੀ ਸੀ। ਜਦੋਂ ਉਹ ਸਾਰੇ ਮੌਕੇ ਤੇ ਸਨ ਤਾਂ ਕਿਸੇ ਨੇ ਵੀ ਪੁਲਿਸ ਨੂੰ ਤੁਰੰਤ ਸੂਚਨਾ ਕਿਉਂ ਨਹੀਂ ਦਿੱਤੀ? ਹਾਦਸੇ ਦੀ ਜਗ੍ਹਾ ਤੇ ਕੁਝ ਵੀ ਨਾ ਮਿਲਣਾ ਵੀ ਸ਼ੱਕ ਪੈਦਾ ਕਰਦਾ ਹੈ। ਰਾਜਵੀਰ ਜਵੰਦੇ ਦੇ ਭੋਗ ਦੀ ਤਰੀਕ ਤੈਅ ਹੈ। ਅੱਜ ਉਸ ਦਾ ਭੋਗ ਹੈ ਜਿਹੜਾ ਉਹ ਪਿੰਡ ਪੋਨੇ ਦੇ ਵਿੱਚ ਪੈਣ ਜਾ ਰਿਹਾ ਹੈ। ਪਰ ਲੋਕਾਂ ਦੇ ਮਨ ਦੇ ਵਿੱਚ ਅੱਜ ਵੀ ਉਹੀ ਸਵਾਲ ਹੈ ਕਿ ਉਸ ਦਿਨ ਆਖਰਕਾਰ ਸੱਚਮੁੱਚ ਹੋਇਆ ਕੀ ਸੀ? ਕੀ ਇਹ ਸਿਰਫ ਇੱਕ ਹਾਦਸਾ ਸੀ ਜਾਂ ਕਿਸੇ ਦੀ ਗਲਤੀ ਨੇ ਉਸ ਦੀ ਜ਼ਿੰਦਗੀ ਖੋਹ ਲਈ?
ਜਦੋਂ ਹੁਣ ਪੁਲਿਸ ਨੇ ਆਪਣੀ ਰਿਪੋਰਟ ਜਾਰੀ ਕਰ ਦਿੱਤੀ, ਉਹ ਕਹਿੰਦੇ ਹਨ ਕਿ ਸਾਰੇ ਬਿਆਨਾਂ ਤੇ ਸਬੂਤਾਂ ਦੇ ਆਧਾਰ ਤੇ ਕੋਈ ਵੀ ਸਾਜ਼ਿਸ਼ ਜਾਂ ਸ਼ੱਕ ਵਾਲੀ ਗੱਲ ਨਹੀਂ ਮਿਲੀ। ਹਾਦਸਾ ਪਸ਼ੂਆਂ ਦੀ ਟੱਕਰ ਦੇ ਨਾਲ ਹੀ ਵਾਪਰਿਆ ਸੀ। ਜਿਹੜੀਆਂ ਗੱਡੀਆਂ ਮੌਕੇ ਤੇ ਦਿਸੀਆਂ, ਉਹ ਸਿਰਫ ਮਦਦ ਲਈ ਹੀ ਆਈਆਂ ਸਨ। ਸੋ ਦੋਸਤੋ, ਅੱਜ ਪਿੰਡ ਪੋਨੇ ਦੇ ਵਿੱਚ ਰਾਜਵੀਰ ਜਵੰਦੇ ਦੀ ਆਖਰੀ ਅੰਤਿਮ ਅਰਦਾਸ ਹੈ ਤੇ ਫਿਰ ਸਾਰੇ ਲੋਕ ਆਪਣੇ ਆਪਣੇ ਘਰ ਚਲੇ ਜਾਣਗੇ। ਦੋ ਚਾਰ ਘੰਟੇ ਰਹਿਣ ਤੋਂ ਬਾਅਦ ਪਰਿਵਾਰ ਫਿਰ ਸੁੰਨਾ ਹੋ ਜਾਵੇਗਾ, ਪਰ ਘਰ ਦੇ ਵਿੱਚ ਕੋਈ ਵੀ ਮਰਦ ਨਾ ਹੋਣ ਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਹੁਣ ਕਿੰਨੀਆਂ ਮੁਸ਼ਕਲਾਂ ਆਉਣਗੀਆਂ। ਜੇਕਰ ਰਾਜਵੀਰ ਜਵੰਦਾ ਹੁੰਦਾ ਤਾਂ ਬੜੇ ਹੀ ਚਾਵਾਂ ਦੇ ਨਾਲ ਤਿਉਹਾਰ ਮਨਾਏ ਜਾਣੇ ਸੀ, ਪਰ ਇਹਨਾਂ ਤਿਉਹਾਰਾਂ ਦੇ ਵਿੱਚ ਹੀ ਰਾਜਵੀਰ ਜਵੰਦੇ ਦਾ ਜਾਣਾ ਕਿੰਨਾ ਹੀ ਨਮੋਸ਼ੀ ਸਾਬਤ ਹੋ ਰਹੀ ਹੈ। ਦੀਵਾਲੀ ਉਹਨਾਂ ਦੇ ਪਿੰਡ ਵਿੱਚ ਹੀ ਨਹੀਂ ਮਨਾਈ ਜਾ ਰਹੀ, ਇੱਥੇ ਤੱਕ ਕਿ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ ਉਹ ਵੀ ਇਸ ਦੀਵਾਲੀ ਨੂੰ ਮਨਾਉਣ ਤੋਂ ਮਨਾ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇਕਰ ਸਾਡਾ ਘਰ ਦਾ ਕੋਈ ਜੀਅ ਜਾਂਦਾ ਤਾਂ ਫਿਰ ਅਸੀਂ ਕਿਵੇਂ ਦੀਵਾਲੀ ਮਨਾਉਂਦੇ, ਸਾਡਾ ਘਰ ਦਾ ਹੀ ਜੀਅ ਸੀ, ਅਸੀਂ ਤਾਂ ਇਹੀ ਮੰਨਦੇ ਸੀ ਉਹ ਲੋਕਾਂ ਲਈ ਸਿੰਗਰ ਹੋਵੇਗਾ, ਪਰ ਸਾਡੇ ਲਈ ਭਰਾ ਸੀ। ਸੋ ਹੁਣ ਇਹ ਵੀ ਆਸ ਲਗਾਈ ਜਾ ਰਹੀ ਹੈ ਕਿ ਰਾਜਵੀਰ ਜਵੰਦੇ ਦੇ ਪਿੰਡ ਵਾਲੇ ਉਹਨਾਂ ਦਾ ਸਹਿਯੋਗ ਕਰਨਗੇ, ਕਿਤੇ ਵੀ ਦਿਨ ਰਾਤ ਉਹਨਾਂ ਨੂੰ ਲੋੜ ਪਵੇ ਤਾਂ ਪਿੰਡ ਵਾਲੇ ਸਾਥ ਦੇਣਗੇ। ਸਰਪੰਚ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਕਿਤੇ ਵੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਅੱਧੀ ਰਾਤ ਵੀ ਖੜ੍ਹੇ ਹਾਂ। ਉੱਥੇ ਹੀ ਜੇਕਰ ਯਾਰਾਂ ਦੋਸਤਾਂ ਦੀ ਗੱਲ ਕੀਤੀ ਜਾਵੇ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਐਮੀ ਵਿਰਕ, ਰੇਸ਼ਮ ਅਨਮੋਲ, ਰਣਜੀਤ ਬਾਵਾ, ਇਹ ਸਾਰੇ ਹੀ ਉਹਨਾਂ ਦੇ ਮਿੱਤਰ ਸਨ ਜੋ ਕਿ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸਨ। ਇਕੱਠਿਆਂ ਨੇ ਹੀ ਪੜ੍ਹਾਈ ਕੀਤੀ, ਮਿਊਜ਼ਿਕ ਕਰੀਅਰ ਦੀ ਸ਼ੁਰੂਆਤ ਇਕੱਠਿਆਂ ਨੇ ਹੀ ਕੀਤੀ ਅਤੇ ਇਕੱਠੇ ਹੀ ਉਹ ਸਟਾਰ ਬਣੇ। ਕੋਈ ਵੀ ਉਹਨਾਂ ਵਿੱਚ ਅਜਿਹਾ ਦੋਸਤ ਨਹੀਂ ਜਿਹੜਾ ਕਿ ਸਿੰਗਰ ਨਾ ਹੋਵੇ। ਇਕੱਠੇ ਹੀ ਪੜ੍ਹੇ, ਯੂਨੀਵਰਸਿਟੀਆਂ ਦੇ ਵਿੱਚ ਮਸਤੀਆਂ ਕੀਤੀਆਂ ਅਤੇ ਸ਼ੋਅ ਲਗਾਏ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਰਾਜਵੀਰ ਜਵੰਦੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਪਰਿਵਾਰ ਨੂੰ ਹਿੰਮਤ ਦੇਵੇ ਕਿ ਉਹ ਆਪਣੇ ਕੰਮਕਾਜ ਉੱਦਾਂ ਹੀ ਸਟਾਰਟ ਰੱਖਣ। ਇਹ ਤਾਂ ਨਹੀਂ ਹੋ ਸਕਦਾ ਕਿ ਉਹ ਆਪਣੇ ਪੁੱਤ ਨੂੰ ਅਤੇ ਆਪਣੇ ਪਤੀ ਨੂੰ ਤੇ ਬੱਚੇ ਆਪਣੇ ਬਾਪ ਨੂੰ ਭੁੱਲ ਜਾਣ। ਸੋ ਲੋਕੀ ਤਾਂ ਭੁੱਲ ਜਾਣਗੇ, ਸਿਰਫ ਚਾਰ ਕੁ ਦਿਨਾਂ ਹੀ ਦੁੱਖ ਜਤਾਉਂਦੇ ਨੇ, ਬਾਅਦ ਦੇ ਵਿੱਚ ਉਹ ਆਪਣੇ ਕੰਮਾਂ ਦੇ ਵਿੱਚ ਰੁੱਝ ਜਾਂਦੇ ਨੇ, ਜਿਸ ਤੋਂ ਬਾਅਦ ਚਾਰ ਕੁ ਦਿਨ ਹੀ ਯਾਦ ਕਰਕੇ ਲੋਕੀ ਭੁੱਲ ਜਾਂਦੇ ਨੇ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਉਹਨਾਂ ਦੋਸਤਾਂ ਬਾਰੇ ਕੀ ਕਹਿਣਾ ਹੈ ਤੇ ਪਿੰਡ ਵਾਲਿਆਂ ਬਾਰੇ ਕੀ ਕਹਿਣਾ ਹੈ ਜਿਹੜੇ ਕਿ ਉਹਨਾਂ ਦਾ ਹਮੇਸ਼ਾ ਸਾਥ ਦੇਣ ਦੀ ਗੱਲ ਕਰ ਰਹੇ ਨੇ, ਕਿ ਉਹ ਹਮੇਸ਼ਾ ਸਾਥ ਦਿੰਦੇ ਰਹਿਣਗੇ ਜਾਂ ਫਿਰ ਨਹੀਂ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੇ ਵਿਚਾਰ, ਆਪਣੇ ਰਾਏ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।